ਵੀਹ ਸਾਲ ਪੂਰਾ ਪਾਲਿਆ ਵਾ ਇਹਨੂੰ ਕੁੜੀ ਨੂੰ, ਪੰਜ ਸਾਲ ਦੀ ਜਦੋਂ ਇਹਦੀ ਮਾਂ ਛੱਡ ਕੇ ਚਲ ਗਈ।
ਡੈਡੀ ਦੀ ਤਬੀਅਤ ਬਹੁਤ ਖਰਾਬ ਹੈ ਤੇ ਡਾਕਟਰਾਂ ਨੇ ਕਿਹਾ ਇਹਨਾਂ ਦਾ ਟਰੀਟਮੈਂਟ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰੇ ਕੋਲ ਕੋਈ ਨਹੀਂ ਹੈਗਾ ਸਹਾਰਾ ਹੋਰ। ਟਰੀਟਮੈਂਟ ਬਹੁਤ ਮਹਿੰਗਾ ਇਹਨਾਂ ਦਾ। ਟੈਸਟ ਹੋਣਗੇ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਟਰੀਟਮੈਂਟ ਕਿੰਨੇ ਕੁ ਅੱਗੇ ਹੋਏਗਾ। ਇਹ ਵਾਸਤੇ ਛੱਡ ਦਿੱਤਾ ਕੰਮ ਤੇ ਚਲਾਈ ਜਾਣੀ, ਬਾਕੀ ਕੱਲ੍ਹ ਦਾ ਪਤਾ ਨਹੀਂ। ਸਕਦੇ ਉਹਨਾਂ ਕੋਲ ਉੱਠਿਆ ਵੀ ਨਹੀਂ ਜਾਂਦਾ, ਲੱਤ ਵੀ ਉਹਨਾਂ ਦੀ ਚੱਲਣ ਨਹੀਂ ਡਈ ਦੀ।
ਪਤਾ ਐਡੀ ਵੱਡੀ ਮੁਸੀਬਤ ਪੈ ਜਾਣੀ ਹੈ, ਪਿਓ ਨੇ ਮੰਜੀ ਤੇ ਪੈ ਜਾਣਾ, ਪਿਓ ਨੇ ਮੰਜੀ ਤੇ ਪੈ ਜਾਣਾ ਤੇ ਹੁਣ ਉਹ ਇੱਕ ਮਹੀਨੇ ਦੀ ਸੈਲਰੀ ਨਾਲ ਕਿੰਨੀ ਦੇਰ ਕੱਢ ਲੇਗੀ? ਵੀ ਅੱਜ ਹਜ਼ਾਰ ਰੁਪਈਏ ਤੇ ਸਿਲੰਡਰ ਹੀ ਹੈ। ਠੀਕ ਕੀਤਾ, ਚਲੋ ਜੌਬ ਕਰਦੀ ਸੀ, ਸੱਤ ਅੱਠ ਹਜ਼ਾਰ ਰੁਪਈਆ ਲੈਂਦੀ ਸੀ। ਹਜ਼ਾਰ ਰੁਪਈਆ ਨਾਲ ਕਿੰਨੀ ਦੇਰ ਕੱਢ ਲੇਗੀ? ਛੇ ਹਜ਼ਾਰ, ਵੀਹ ਦਿਨ, ਸਤਾਰਾਂ ਦਿਨ ਹੋ ਗਏ ਨੇ ਉਹਨੂੰ ਅੱਜ। ਇੱਕ ਮਹੀਨੇ ਦਾ ਖਰਚਾ ਮਸਾਂ ਹੀ ਇਹਦੇ ਕੋਲ ਹੋਏਗਾ। ਜ਼ਰੂਰਤ ਹੈ ਇਲਾਜ ਦੀ। ਕੁਛ ਕਰ ਲਾਂਗੀ, ਸਫਾਈਆਂ ਕਰ ਲਾਂਗੀ, ਪਰ ਮੈਨੂੰ ਮੇਰਾ ਪਿਤਾ ਠੀਕ ਹੋ ਜਾਵੇ।
ਫੋਨ ਨੰਬਰ ਅਠੱਤਰ ਸੈਂਤੀ ਅੱਸੀ ਇਕਾਹਠ ਛਿਆਸੀ, ਅਠੱਤਰ ਸੈਂਤੀ ਅੱਸੀ ਇਕਾਹਠ ਛਿਆਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Great Punjab TV ਦੇ ਨਾਲ ਤੇ ਮੈਂ ਹਾਂ ਭੁਪਾਲ ਸਿੰਘ। ਅੱਜ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਉਹਨਾਂ ਸਮਾਜ ਸੇਵੀ ਸੰਸਥਾਵਾਂ ਨੂੰ, ਉਹਨਾਂ ਦਾਨੀ ਸੱਜਣਾ ਨੂੰ ਇੱਕ ਧੀ ਦੀ ਗੁਹਾਰ ਦਿਖਾਣਾ ਚਾਹੁੰਦੇ ਹਾਂ। ਇਹ ਧੀ ਕੋਈ ਜ਼ਿਆਦਾ ਲੰਬੀ ਚੌੜੀ ਗੁਹਾਰ ਨਹੀਂ ਲਗਾ ਰਹੀ, ਕੁਝ ਆਪਣੇ ਲਈ ਕਮਰੇ ਨਹੀਂ ਮੰਗ ਰਹੀ, ਕੁਝ ਆਪਣੇ ਲਈ ਪੈਸੇ ਨਹੀਂ ਮੰਗ ਰਹੀ, ਕੁਝ ਹੋਰ ਸਹੂਲਤ ਨਹੀਂ ਮੰਗ ਰਹੀ। ਇਹ ਧੀ ਕੇਵਲ ਤੇ ਕੇਵਲ ਆਪਣੇ ਬਾਪ ਦੀ ਜ਼ਿੰਦਗੀ ਬਚਾਉਣ ਦੇ ਲਈ ਤੁਹਾਡੇ ਅੱਗੇ ਗੁਹਾਰ ਲਗਾ ਰਹੀ ਹੈ, ਕਿਉਂਕਿ ਬਾਪ ਨੂੰ ਇੱਕ ਬਿਮਾਰੀ ਨੇ ਘੇਰ ਲਿਆ ਹੈ। ਤਾਂ ਬਾਪ ਦਾ ਆਸਰਾ ਧੀ ਹੈ ਤੇ ਧੀ ਦਾ ਆਸਰਾ ਉਹ ਬਾਪ ਹੈ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਹਾਲਾਤ ਵਿਖਾ ਦਿਆਂ ਕਿ ਇਹ ਦੋਵੇਂ ਬਾਪ ਤੇ ਧੀ ਕਿੰਨਾਂ ਹਾਲਾਤਾਂ 'ਚ ਰਹਿ ਰਹੇ ਨੇ। ਇਹ ਉਹਨਾਂ ਦੇ ਕਮਰੇ ਹਨ, ਤੁਸੀਂ ਦੇਖ ਸਕਦੇ ਹੋ ਦੋ ਕਮਰੇ ਹਨ। ਕਮਰਿਆਂ ਦੇ ਬਾਹਰ ਤੋਂ ਹੀ ਤੁਹਾਨੂੰ ਅੰਦਾਜ਼ਾ ਲੱਗ ਸਕਦਾ ਕਿ ਕਿਹੜੇ ਹਾਲਾਤ ਹੋਣਗੇ। ਇੱਕ ਕਮਰਾ ਤਾਂ ਬਿਲਕੁਲ ਹੀ ਢਹਿ ਚੁੱਕਾ ਹੈ, ਛੱਤ ਇਹਦੀ ਡਿੱਗ ਚੁੱਕੀ ਹੈ, ਦਰਵਾਜ਼ੇ ਖਰਾਬ ਹੋ ਚੁੱਕੇ ਹਨ ਤੇ ਦੂਸਰਾ ਕਮਰਾ ਦੀ ਤੁਸੀਂ ਦੇਖ ਸਕਦੇ ਹੋ ਕਿ ਦਰਵਾਜ਼ੇ ਬਿਲਕੁਲ ਖਰਾਬ ਹਨ, ਉੱਤੇ ਛੱਤ ਦੇ ਉੱਤੇ ਬਰਸਾਤ ਤੋਂ ਬਚਣ ਲਈ ਤਰਪਾਲ ਪਾਈ ਹੋਈ ਹੈ। ਇਹਨਾਂ ਹਾਲਾਤਾਂ 'ਚ ਇਹ ਬਾਪ ਤੇ ਧੀ ਰਹਿ ਰਹੇ ਹਨ। ਪਿਤਾ ਨੂੰ ਬਿਮਾਰੀ ਨੇ ਘੇਰ ਲਿਆ। ਧੀ ਕੰਮ ਕਰਦੀ ਸੀ ਕਿਸੇ ਦੀ ਦੁਕਾਨ ਤੇ ਅੱਠ ਹਜ਼ਾਰ ਰੁਪਏ ਮਹੀਨੇ 'ਚ, ਪਰ ਉਹ ਕੰਮ ਛੱਡਣਾ ਪੈ ਗਿਆ ਕਿਉਂਕਿ ਪਿਤਾ ਦਾ ਸਹਾਰਾ ਕੇਵਲ ਇਹ ਧੀ ਹੈ ਤੇ ਧੀ ਦਾ ਸਹਾਰਾ ਕੇਵਲ ਇਹ ਪਿਤਾ ਹੈ। ਪਿਤਾ ਦੀ ਸਾਂਭ ਸੰਭਾਲ ਦੇ ਲਈ ਇਸ ਧੀ ਨੂੰ ਆਪਣਾ ਕੰਮਕਾਰ ਛੱਡਣਾ ਪੈ ਗਿਆ। ਪਰ ਇਸ ਧੀ ਨੇ ਕਈ ਸਮਾਜ ਸੇਵੀ ਸੰਸਥਾਵਾਂ ਤੱਕ ਪਹੁੰਚ ਕੀਤੀ, ਕਈ ਦਾਨੀ ਸੱਜਣਾ ਤੱਕ ਪਹੁੰਚ ਕੀਤੀ ਕਿ ਇਹਨਾਂ ਦੀ ਬਾਪ ਦੀ ਜ਼ਿੰਦਗੀ ਬਚਾ ਲਈ ਜਾਵੇ, ਇਹਨਾਂ ਦੇ ਪਿਤਾ ਦਾ ਇਲਾਜ ਕਰਵਾ ਦਿੱਤਾ ਜਾਵੇ, ਪਰ ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਤਾਂ ਮੈਂ ਇਹ ਸਟੋਰੀ ਜਿਹੜੀ ਆ ਤੁਹਾਡੇ ਤੱਕ ਇਸ ਲਈ ਲਿਆ ਕੇ ਆ ਰਿਹਾ ਹਾਂ ਕਿ ਤੁਸੀਂ ਜ਼ਰੂਰ ਦੇਖੋ ਕਿ ਕਿੰਨੀਆਂ ਸਮਾਜ ਸੇਵੀ ਸੰਸਥਾਵਾਂ ਸਾਡੇ ਪੰਜਾਬ 'ਚ ਖੁੱਲ੍ਹ ਚੁੱਕੀਆਂ ਨੇ, ਈਵਨ ਕਿ ਸਾਡੇ ਜ਼ਿਲ੍ਹਾ ਗੁਰਦਾਸਪੁਰ 'ਚ ਵੀ ਖੁੱਲ੍ਹ ਚੁੱਕੀਆਂ ਨੇ, ਈਵਨ ਬਟਾਲਾ 'ਚ ਵੀ ਖੁੱਲ੍ਹ ਚੁੱਕੀਆਂ ਨੇ, ਲੇਕਿਨ ਕੋਈ ਵੀ ਅੱਗੇ ਨਹੀਂ ਆਇਆ ਇਸ ਧੀ ਦੀ ਇਸ ਗੁਹਾਰ ਨੂੰ ਲੈ ਕੇ। ਇਹ ਧੀ ਕੋਈ ਜ਼ਿਆਦਾ ਮੰਗ ਨਹੀਂ ਕਰ ਰਹੀ, ਕੋਈ ਜ਼ਿਆਦਾ ਡਿਮਾਂਡ ਨਹੀਂ ਕਮਰਿਆਂ ਦੀ ਕਰ ਰਹੀ, ਨਾ ਕਿਸੇ ਹੋਰ ਦੀ, ਕੇਵਲ ਤੇ ਕੇਵਲ ਆਪਣੇ ਪਿਤਾ ਦੀ ਜ਼ਿੰਦਗੀ ਬਚਾਉਣ ਦੀ ਗੁਹਾਰ ਲਗਾ ਰਹੀ ਹੈ ਤਾਂ ਕਿ ਪਿਤਾ ਦਾ ਇਲਾਜ ਹੋ ਜਾਵੇ, ਪਿਤਾ ਫੇਰ ਕਾਇਮ ਹੋ ਜਾਣ ਤੇ ਦੋਨੋਂ ਬਾਪ ਤੇ ਧੀ ਆਰਾਮ ਦੀ ਜ਼ਿੰਦਗੀ ਗੁਜ਼ਾਰ ਸਕਣ। ਗੱਲਬਾਤ ਕਰ ਲਾਂਗੇ, ਸਾਡੇ ਨਾਲ ਧੀ ਇੱਥੇ ਮੌਜੂਦ ਹੈ। ਭੈਣੇ, ਆਪਣਾ ਨਾਮ ਕੀ?
ਮੇਰਾ ਨਾਂ ਸਮੈਲੀ ਹੈ। ਮੈਂ ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੇਰੇ ਡੈਡੀ ਦੀ ਤਬੀਅਤ ਬਹੁਤ ਖਰਾਬ ਹੈ ਅਤੇ ਡਾਕਟਰਾਂ ਨੇ ਕਿਹਾ ਇਹਨਾਂ ਦਾ ਟਰੀਟਮੈਂਟ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਟਰੀਟਮੈਂਟ ਦੇ ਲਈ ਮੇਰੇ ਕੋਲ ਪੈਸੇ ਨਹੀਂ ਹੈਗੇ ਅਤੇ ਇਹਨਾਂ ਦੀ ਮੇਰੀ ਮਦਦ ਕਰੋ ਇਲਾਜ ਵਾਸਤੇ ਤਾਂ ਕਿ ਮੈਂ ਇਹਨਾਂ ਦੀ ਜ਼ਿੰਦਗੀ ਬਚਾ ਸਕਾਂ। ਇਹਨਾਂ ਤੋਂ ਇਲਾਵਾ ਮੇਰੇ ਕੋਲ ਕੋਈ ਨਹੀਂ ਹੈਗਾ ਸਹਾਰਾ ਹੋਰ, ਨਾ ਮੇਰੀ ਮਾਂ ਹੈ ਅਤੇ ਨਾ ਕੋਈ ਭੈਣ ਭਰਾ ਹੈ ਮੇਰਾ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਕਰਦੀ, ਮੇਰੀ ਬੇਨਤੀ ਸੁਣੋ, ਮੇਰੇ ਡੈਡੀ ਨੂੰ ਬਚਾਓ।
ਕੋਈ ਗੱਲ ਨਹੀਂ ਭੈਣੇ, ਇਹ ਤੇਰੀ ਆਵਾਜ਼ ਜ਼ਰੂਰ ਉਹਨਾਂ ਦਾਨੀ ਸੱਜਣਾ ਤੱਕ ਪਹੁੰਚੇਗੀ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈ ਦਾਨੀ ਸੱਜਣ ਐਸੇ ਵੀ ਨੇ ਜਿਹੜੇ ਮਦਦ ਕਰਨ ਲਈ ਅੱਗੇ ਆ ਜਾਂਦੇ ਆ। ਤੁਸੀਂ ਹੁਣ ਤੱਕ ਕਈਆਂ ਕੋਲ ਗਏ ਹੋ, ਕਿਸੇ ਨੇ ਮਦਦ ਕੀਤੀ ਤੁਹਾਡੀ ਹੁਣ ਤੱਕ ਜਾਂ ਕਿਸੇ ਨੇ ਤੁਹਾਨੂੰ ਸਹਾਰਾ ਦਿੱਤਾ ਕੁਛ ਜਾਂ ਕੋਈ ਵਿਸ਼ਵਾਸ ਦਿੱਤਾ?
ਹਾਂਜੀ, ਇੱਕ ਹੈ ਐਨ ਜੀ ਓ ਸਾਡੀ ਮੇਰੀ ਮਦਦ ਕਰਨ ਡਿਆ ਵੇ, ਪਰ ਉਹ ਚੰਗਾ ਏ, ਪਰ ਫਿਰ ਵੀ ਸਾਨੂੰ ਹੋਰ ਪੈਸਿਆਂ ਦੀ ਲੋੜ ਏ ਕਿਉਂਕਿ ਜਿੱਦਾਂ ਟਰੀਟਮੈਂਟ ਬਹੁਤ ਮਹਿੰਗਾ ਇਹਨਾਂ ਦਾ।
ਡਾਕਟਰਾਂ ਨੇ ਕਿੰਨਾ ਕੁ ਖਰਚਾ ਦੱਸਿਆ ਇਲਾਜ ਦਾ?
ਹਜੇ ਟੈਸਟ ਹੋਣੇ, ਟੈਸਟ ਹੀ ਬਹੁਤ ਮਹਿੰਗੇ ਨੇ। ਟੈਸਟ ਹੋਣਗੇ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਟਰੀਟਮੈਂਟ ਕਿੰਨੇ ਕੁ ਅੱਗੇ ਹੋਏਗਾ ਮਹਿੰਗਾ।
ਹੂੰ ਹੂੰ ਤੇ ਤੁਸੀਂ ਜਿਹੜੀ ਦੁਕਾਨ 'ਤੇ ਕੰਮ ਕਰਦੇ ਸੀ, ਕਿੰਨੇ ਉੱਥੋਂ ਪਰਚ ਪੈਸੇ ਮਿਲਦੇ ਸੀ ਤੁਹਾਨੂੰ ਮਹੀਨੇ ਦੇ?
ਉਹ ਤਾਂ ਮੈਨੂੰ ਅੱਠ ਹਜ਼ਾਰ ਮਿਲਦਾ ਸੀ ਮਹੀਨੇ ਦਾ।
ਹੂੰ
ਉਹ ਵੀ ਹੁਣ ਮੈਂ ਡੈਡੀ ਵਾਸਤੇ ਛੱਡ ਦਿੱਤਾ ਕੰਮ, ਕਿਉਂਕਿ ਉਹਨੇ ਦੇਖ ਰੇਖ ਕਰਨੀ ਘਰ ਵਿੱਚ ਅਤੇ ਇਹਨੇ ਮੇਰੇ ਤੋਂ ਇਲਾਵਾ ਉਹਨਾਂ ਦਾ ਕੋਈ ਨਹੀਂ ਹੈਗਾ ਅਤੇ ਲਾਗੇ ਕੌਣ ਰਹੇ, ਇਸ ਲਈ ਮੈਂ ਨੌਕਰੀ ਛੱਡ ਦਿੱਤੀ ਆਪਣੀ।
ਹੂੰ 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 ਤੇ ਫਿਰ ਹੁਣ ਘਰ ਦਾ ਖਰਚਾ ਫਿਰ ਕਿੱਦਾਂ ਚੱਲ ਰਿਹਾ ਸਾਰਾ?
ਉਸ ਦਿਨ ਮੈਂ ਸਾਰਾ ਹਿਸਾਬ ਕਲੀਅਰ ਕਰਾ ਆਈ ਹਾਂ ਦੁਕਾਨ ਤੋਂ, ਮੇਰੇ ਕੋਲ ਉਹੀ ਪੈਸੇ ਨੇ, ਉਹਨਾਂ ਦੇ ਉਸ ਦਿਨ ਦਾ ਮੈਂ ਗੁਜ਼ਾਰਾ ਕਰਨ ਡਈ ਹਾਂ ਰੋਟੀ ਪਾਣੀ ਦਾ ਘਰ ਦਾ।
ਹੂੰ
ਜਿੰਨੀ ਦੇਰ ਪੈਸੇ ਹੈਗੇ ਨੇ ਉਹਦੇ ਚਲਾਈ ਜਾਂਦੀ, ਬਾਕੀ ਕੱਲ੍ਹ ਦਾ ਪਤਾ ਨਹੀਂ।
ਤੇ ਪਿਤਾ ਨੂੰ ਫਿਰ ਸਾਂਭਣਾ ਸੰਭਾਲਣਾ, ਨਵਾਉਣਾ ਧੁਆਉਣਾ ਸਾਰਾ ਆਪ ਹੀ ਕਰਦੇ ਹੋ?
ਹਾਂਜੀ, ਬਿਲਕੁਲ ਆਪ ਹੀ ਕਰਨਾ ਪੈਂਦਾ ਆ।
ਹੂੰ
ਖੁਦ ਤਾਂ ਉਹ ਕਰ ਨਹੀਂ ਸਕਦੇ, ਉਹਨਾਂ ਕੋਲ ਉੱਠਿਆ ਵੀ ਨਹੀਂ ਜਾਂਦਾ, ਲੱਤ ਵੀ ਉਹਨਾਂ ਦੀ ਚੱਲਣ ਨਹੀਂ ਡਈ ਦੀ, ਉਹ ਬੈੱਡ 'ਤੇ ਹੀ ਨੇ ਕਾਫੀ ਮਹੀਨਿਆਂ ਤੋਂ।
ਹੂੰ ਤੇ ਮੈਂ ਤਾਂ ਵੇਖਿਆ ਘਰ ਦੇ ਹਾਲਾਤ ਵੀ ਕੋਈ ਜ਼ਿਆਦਾ ਨਹੀਂ, ਉਹ ਕਮਰੇ ਦੀ ਬਿਲਕੁਲ ਛੱਤ ਡਿੱਗ ਗਈ ਹੈ। ਆ ਵੀ ਮੇਰੇ ਹਿਸਾਬ ਨਾਲ ਉੱਤੇ ਤਰਪਾਲ ਪਾ ਰੱਖੀ ਤੁਸੀਂ।
ਹਾਂਜੀ ਹਾਂਜੀ, ਤਰਪਾਲ ਪਾਈ ਕਿਉਂਕਿ ਮੀਂਹ ਆਉਂਦਾ ਚੋਂਦੀ ਹੈ, ਇਸ ਲਈ ਤਰਪਾਲਾਂ ਪਾਈਆਂ ਨੇ।
ਹੂੰ ਪਰ ਅਸੀਂ ਨਾ ਜਦੋਂ ਕਿਸੇ ਕੋਲ ਜਾਈਏ ਨਾ ਕਿਸੇ ਦੀ ਮਦਦ ਦੀ ਸਟੋਰੀ ਕਰਨ ਵਾਸਤੇ ਵੀ ਜਿਹਨੂੰ ਜ਼ਰੂਰਤ ਹੋਵੇ, ਉਹ ਕਹਿੰਦਾ ਮੇਰੇ ਕਮਰੇ ਪਾ ਦਿਓ, ਮੇਰਾ ਕੋ ਵਾਸ਼ਰੂਮ ਹੈ ਨਹੀਂ ਉਹ ਬਣਾ ਦਿਓ, ਮੇਰੀ ਰਸੋਈ ਹੈ ਨਹੀਂ ਉਹ ਬਣਾ ਦਿਓ, ਜਾਂ ਮੇਰੇ ਬੱਚਿਆਂ ਨੂੰ ਪੜ੍ਹਾਈ ਦਾ ਖਰਚਾ ਚੁੱਕ ਦਿਓ। ਪਰ ਪਹਿਲੇ ਤੁਸੀਂ ਸਾਨੂੰ ਮਿਲੇ ਹੋ ਜਿਹੜੇ ਸਿਰਫ ਇੰਨੇ ਹਾਲਾਤਾਂ 'ਚ ਬੁਰਿਆਂ 'ਚ ਰਹਿੰਦਿਆਂ ਹੋਇਆਂ ਵੀ ਸਿਰਫ ਆਪਣੇ ਬਾਪ ਦੇ ਲਈ ਮਦਦ ਮੰਗ ਰਹੇ ਹੋ ਕਿ ਬਾਪ ਦਾ ਮੇਰਾ ਇਲਾਜ ਹੋ ਜਾਵੇ।
ਹਾਂਜੀ, ਮੈਂ ਚਾਹੁੰਦੀ ਮੇਰੇ ਡੈਡੀ ਠੀਕ ਹੋ ਜਾਵੇ ਕਿਉਂਕਿ ਉਹਨਾਂ ਦੀ ਸਿਹਤ ਮੇਰੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹੂੰ
ਰਹਿ ਤਾਂ ਆਪਾਂ ਇਹੀ ਹਾਲਾਤ 'ਚ ਰਹਿਣ ਡੇ ਇੰਨੇ ਚਿਰ ਦੇ ਵੀ, ਅੱਗੇ ਵੀ ਰਹਿ ਲਵਾਂਗੇ, ਪਰ ਇਹਨਾਂ ਦੀ ਸਿਹਤ ਜ਼ਿਆਦਾ ਜ਼ਰੂਰੀ ਹੈ। ਇਹਨਾਂ ਨੂੰ ਕੁਛ ਹੋ ਗਿਆ ਤਾਂ ਮੈਂ ਕੀ ਕਰੂੰਗੀ?
ਮੈਂ ਚਾਹੁੰਦੀ ਹਾਂ ਬਸ ਸਹੀ ਹੋ ਜਾਣ। ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਬਸ ਇਹਨਾਂ ਦਾ ਇਲਾਜ ਚਾਹੀਦਾ ਚੰਗਾ। ਮੈਨੂੰ ਕੋਈ ਕੋਠੀ ਨਹੀਂ ਚਾਹੀਦੀ, ਵਧੀਆ ਛੱਤ ਨਹੀਂ ਚਾਹੀਦੀ, ਹੋਰ ਕੁਝ ਨਹੀਂ ਚਾਹੀਦਾ, ਬਸ ਮੇਰੇ ਡੈਡੀ ਨੂੰ ਬਚਾ ਲਓ।
ਜੀ ਬਿਲਕੁਲ, ਇਸ ਧੀ ਦੇ ਇਹ ਅੱਥਰੂ ਉਸ ਗੱਲ ਦੀ ਗਵਾਹੀ ਭਰ ਰਹੇ ਨੇ ਕਿ ਇਸ ਧੀ ਦੇ ਮਨ 'ਚ ਆਪਣੇ ਪਿਤਾ ਨੂੰ ਲੈ ਕੇ ਕਿੰਨੀ ਜ਼ਿਆਦਾ ਫਿਕਰ ਹੈ, ਕਿੰਨੀ ਜ਼ਿਆਦਾ ਟੈਨਸ਼ਨ ਹੈ, ਕਿੰਨੀ ਜ਼ਿਆਦਾ ਚਿੰਤਾ ਹੈ। ਕਹਿੰਦੇ ਹਨ ਨਾ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਉਹ ਕਹਾਵਤ ਅੱਜ ਇਸ ਧੀ ਤੇ ਸੱਚ ਹੁੰਦੀ ਨਜ਼ਰ ਆ ਰਹੀ ਹੈ, ਜਿਹੜੀ ਆਪਣੇ ਪਿਤਾ ਦਾ ਦੁੱਖ ਵੰਡਾਉਣ ਦੇ ਲਈ, ਉਹਨਾਂ ਦੀ ਮਦਦ ਕ- ਮੰਗਣ ਦੇ ਲਈ ਤੁਹਾਡੇ ਅੱਗੇ ਗੁਹਾਰ ਲਗਾ ਰਹੀ ਹੈ। ਸਿਰਫ ਇਲਾਜ ਮੰਗ ਰਹੀ ਹੈ, ਨਾ ਕੋਈ ਕਮਰੇ, ਨਾ ਕਮਰਿਆਂ ਦੀ ਛੱਤ, ਨਾ ਕੋਈ ਵਾਸ਼ਰੂਮ, ਨਾ ਰਸੋਈ, ਨਾ ਕੋਈ ਹੋਰ ਖਰਚਾ। ਸਿਰਫ ਤੇ ਸਿਰਫ ਆਪਣੇ ਪਿਤਾ ਦਾ ਇਲਾਜ ਦੀ ਮਦਦ ਮੰਗ ਰਹੀ ਹੈ ਕਿ ਉਸਦੇ ਪਿਤਾ ਠੀਕ ਹੋ ਜਾਣ, ਆਪਣੇ ਪੈਰਾਂ ਤੇ ਖੜ੍ਹੇ ਹੋ ਜਾਣ ਤੇ ਇਹ ਦੋਨੋਂ ਇੱਕ ਦੂਜੇ ਦਾ ਸਹਾਰਾ ਬਣ ਸਕਣ। ਰੋ ਰੋ ਕੇ ਕਹਿ ਰਹੀ ਹੈ ਧੀ ਕਿ ਅਗਰ ਪਿਤਾ ਨੂੰ ਕੁਛ ਹੋ ਗਿਆ ਤਾਂ ਉਹ ਕਿੱਦਾਂ ਜੀਵੇਗੀ, ਕਿੱਦਾਂ ਆਪਣੀ ਜ਼ਿੰਦਗੀ ਦੇ ਦਿਨ ਕੱਟੇਗੀ, ਤੇ ਸਿਰਫ ਇੱਕ ਮਦਦ ਦੀ ਗੁਹਾਰ ਲਗਾਈ ਹੈ ਆਪਣੇ ਇਸ ਪਿਤਾ ਦੀ ਇਲਾਜ ਦੇ ਲਈ, ਕਿਉਂਕਿ ਬਿਮਾਰੀ ਨਾਲ ਗ੍ਰਸਤ ਹਨ, ਮੰਜੇ ਤੇ ਪੈ ਚੁੱਕੇ ਹਨ ਅਤੇ ਇਹਨਾਂ ਦੇ ਸਾਂਭ ਸੰਭਾਲ ਦੇ ਲਈ ਖੁਦ ਵੀ ਕੰਮ ਉਸ ਨੂੰ ਛੱਡਣਾ ਪੈ ਗਿਆ ਹੈ। ਅੱਠ ਹਜ਼ਾਰ ਰੁਪਏ ਮਹੀਨੇ ਤੇ ਕੰਮ ਕਰਦੀ ਸੀ ਕਿਸੇ ਦੀ ਦੁਕਾਨ ਤੇ, ਉਹ ਵੀ ਛੱਡਣਾ ਪੈ ਗਿਆ। ਹੋਰ ਕੋਈ ਸਹਾਰਾ ਨਹੀਂ, ਪਿਤਾ ਨੂੰ ਸਹਾਰਾ ਹੈ ਧੀ ਦਾ, ਧੀ ਨੂੰ ਸਹਾਰਾ ਹੈ ਪਿਤਾ ਦਾ, ਤੇ ਮਦਦ ਮੰਗ ਰਹੀ ਹੈ ਤੁਹਾਡੀ, ਤੁਹਾਡੇ ਸਾਥ ਦੀ, ਤਾਂ ਕਿ ਪਿਤਾ ਦਾ ਇਲਾਜ ਹੋ ਸਕੇ। ਅਸੀਂ ਵੀ ਪਹੁੰਚੇ ਹਾਂ, ਜ਼ਰੂਰਤ ਹੈ ਇਸ ਨੂੰ ਮਦਦ ਦੀ, ਇਸ ਧੀ ਨੂੰ। ਇਸ ਦੇ ਅੱਥਰੂ ਇਸ ਗੱਲ ਦੀ ਗਵਾਹੀ ਭਰ ਰਹੇ ਨੇ। ਸਾਨੂੰ ਇਸ ਧੀ ਤੱਕ ਜੋ ਲੈ ਕੇ ਪਹੁੰਚੇ ਸਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇੱਥੇ ਮੌਜੂਦ ਨੇ। ਭਾਜੀ, ਹਾਲਾਤ ਤੇ ਘਰ ਦੇ ਵੀ ਦੇਖ ਲਏ, ਪਰ ਉਸ ਧੀ ਨੇ ਕੁਛ ਨਹੀਂ ਮੰਗਿਆ, ਉਹ ਸਿਰਫ ਕਹਿੰਦੀ ਮੇਰੇ ਪਿਤਾ ਦਾ ਇਲਾਜ ਹੋ ਜਾਏ।
ਉਹ ਤੇ ਦੇਖਦੇ ਪਏ ਹੋ ਤੁਸੀਂ, ਹਰ ਚੀਜ਼ ਨੂੰ ਵੇਖਦੇ ਪਏ ਹੋ, ਇਲਾਜ ਬਹੁਤ ਮਹਿੰਗਾ ਵਾ, ਜੋ ਇਹਨੂੰ ਬਿਮਾਰੀ ਦਾ ਗ੍ਰਸਤ ਵਾ। ਧੀ ਨੂੰ ਪਾਲਦਾ ਸੀ, ਅੱਜ ਤੋਂ ਵੀਹ ਸਾਲ ਪੂਰਾ ਪਾਲਿਆ ਵਾ ਇਹਨੂੰ ਕੁੜੀ ਨੂੰ, ਪੰਜ ਸਾਲ ਦੀ ਜਦੋਂ ਇਹਦੀ ਮਾਂ ਛੱਡ ਕੇ ਚਲ ਗਈ। ਠੀਕ ਹੈ ਜੀ, ਅੱਜ ਇਹ ਕੁੜੀ ਨੇ ਆਪਣੇ ਆਪ ਨੂੰ ਸਟੈਂਡ ਕੀਤਾ, ਚਲੋ ਜੋਬ ਕਰਦੀ ਸੀ, ਸੱਤ ਅੱਠ ਹਜ਼ਾਰ ਰੁਪਈਆ ਲੈਂਦੀ, ਸੱਤ ਅੱਠ ਹਜ਼ਾਰ ਨਾਲ ਘਰ ਚੱਲੀ ਜਾਂਦਾ ਸੀ। ਪਰ ਅੱਜ ਇਹ ਨਹੀਂ ਨਾ ਪਤਾ ਐਡੀ ਵੱਡੀ ਮੁਸੀਬਤ ਪੈ ਜਾਣੀ ਹੈ, ਪਿਓ ਨੇ ਮੰਜੀ 'ਤੇ ਪੈ ਜਾਣਾ। ਅੱਜ ਇਹਨੂੰ ਜੋਬ ਛੱਡਣੀ ਪਈ, ਜੋਬ ਛੱਡੀ ਅਤੇ ਹੁਣ ਉਹ ਇੱਕ ਮਹੀਨੇ ਦੀ ਸੈਲਰੀ ਨਾਲ ਕਿੰਨੀ ਦੇਰ ਕੱਢ ਲਏਗੀ? ਛੇ ਹਜ਼ਾਰ ਰੁਪਈਆ ਨਾਲ ਕਿੰਨੀ ਦੇਰ ਕੱਢ ਲਏਗੀ? ਛੇ ਹਜ਼ਾਰ ਰੁਪਈਆ ਅੱਜ ਹਜ਼ਾਰ ਰੁਪਈਆ ਤਾਂ ਸਿਲੰਡਰ ਹੀ ਹੈ। ਠੀਕ ਹੈ ਜੀ, ਉਹਦੇ ਨਾਲ ਰੋਟੀ ਪਾਣੀ ਵੀ ਖਾਣਾ ਵਾ, ਦੋ ਚਾਰ ਦਿਨ, ਦਸ ਦਿਨ, ਵੀਹ ਦਿਨ, ਸਤਾਰਾਂ ਦਿਨ ਹੋ ਗਏ ਨੇ ਉਹਨੂੰ ਅੱਜ। ਇੱਕ ਮਹੀਨੇ ਦਾ ਖਰਚਾ ਮਸਾਂ ਹੀ ਇਹਦੇ ਕੋਲ ਹੋਏਗਾ ਜ਼ਿਆਦਾ ਤੋਂ ਜ਼ਿਆਦਾ, ਤੇ ਉਸ ਤੋਂ ਬਾਅਦ ਇਹ ਕੀ ਕਰੇਗੀ? ਅੱਜ ਇਹਨੂੰ ਜ਼ਰੂਰਤ ਹੈ ਇਲਾਜ ਦੀ। ਉਹ ਕਹਿੰਦੀ ਰੋਟੀ ਪਾਣੀ ਦੀ ਮੈਂ ਕਿਤੋਂ ਨਾ ਕਿਤੋਂ ਬਰਤਨ ਮਾਂਜ ਲਾਂਗੀ, ਕੁਛ ਕਰ ਲਾਂਗੀ, ਸਫਾਈਆਂ ਕਰ ਲਾਂਗੀ, ਪਰ ਮੈਨੂੰ ਮੇਰਾ ਪਿਤਾ ਠੀਕ ਹੋ ਜਾਵੇ, ਇਸ ਤੋਂ ਜ਼ਿਆਦਾ ਕੁਛ ਨਹੀਂ ਮੰਗਦੀ।
ਜੀ ਬਿਲਕੁਲ, ਇੱਕ ਪਿਤਾ ਦਾ ਇਲਾਜ ਮੰਗ ਰਹੀ ਹੈ। ਨਾ ਤਾਂ ਇਹ ਘਰ ਮੰਗ ਰਹੀ ਹੈ, ਨਾ ਕਮਰੇ ਮੰਗ ਰਹੀ ਹੈ, ਨਾ ਕਮਰਿਆਂ ਦੀਆਂ ਛੱਤਾਂ ਮੰਗ ਰਹੀ ਹੈ, ਨਾ ਹੀ ਰਸੋਈ ਮੰਗ ਰਹੀ ਹੈ, ਨਾ ਹੀ ਕੁਝ ਹੋਰ ਮੰਗ ਰਹੀ ਹੈ। ਇਹ ਧੀ ਸਿਰਫ ਆਪਣੇ ਪਿਤਾ ਦਾ ਇਲਾਜ ਦੀ ਮਦਦ ਮੰਗ ਰਹੀ ਹੈ ਕਿ ਇਹਨਾਂ ਦੇ ਪਿਤਾ ਦਾ ਇਲਾਜ ਹੋ ਜਾਵੇ ਤੇ ਇਹ ਬਿਲਕੁਲ ਤੰਦਰੁਸਤ ਹੋ ਜਾਣ ਤੇ ਫਿਰ ਆਪਣੇ ਪੈਰਾਂ ਤੇ ਖੜੇ ਹੋ ਕੇ ਇਸ ਧੀ ਦੇ ਨਾਲ ਜ਼ਿੰਦਗੀ ਗੁਜ਼ਾਰ ਸਕਣ। ਭੈਣੇ, ਆਪਣਾ ਫੋਨ ਨੰਬਰ ਬੋਲ ਦਿਓ, ਜਿਹਦੇ ਰਾਹੀਂ ਕੋਈ ਅਗਰ ਤੁਹਾਡੇ ਨਾਲ ਰਾਬਤਾ ਕਾਇਮ ਕਰ ਸਕੇ, ਫੋਨ ਦੇ ਜ਼ਰੀਏ ਤੁਹਾਡੇ ਨਾਲ ਰਾਬਤਾ ਕਾਇਮ ਕਰ ਸਕੇ। ਠੀਕ ਹੈ, ਦੋ ਵਾਰੀ ਰਿਪੀਟ ਕਰ ਦਿਓ ਨੰਬਰ।
ਮੇਰਾ ਫੋਨ ਨੰਬਰ ਅਠੱਤਰ ਸੈਂਤੀ ਅੱਸੀ ਇਕਾਹਠ ਛਿਆਸੀ, ਅਠੱਤਰ ਸੈਂਤੀ ਅੱਸੀ ਇਕਾਹਠ ਛਿਆਸੀ। ਤੁਹਾਡੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ, ਮੈਨੂੰ ਮਦਦ ਕਰੋ।
ਜੀ ਬਿਲਕੁਲ, ਇਸ ਧੀ ਦੀ ਮਦਦ ਕਰਨੀ ਬਣਦੀ ਵੀ ਹੈ, ਕਿਉਂਕਿ ਇਹ ਮਦਦ ਆਪਣੇ ਲਈ ਨਹੀਂ, ਆਪਣੇ ਘਰ ਲਈ ਨਹੀਂ, ਆਪਣੇ ਪਿਤਾ ਲਈ ਮੰਗ ਰਹੀ ਹੈ। ਤਾਂ ਜ਼ਰੂਰਤ ਹੈ ਇਸ ਨੂੰ ਮਦਦ ਦੀ, ਅੱਗੇ ਆਓ ਤੇ ਇਸ ਦੀ ਜ਼ਰੂਰ ਮਦਦ ਕਰੋ। ਫੋਨ ਨੰਬਰ ਇਸਨੇ ਬੋਲ ਦਿੱਤਾ ਹੈ, ਅਗਰ ਕੋਈ ਚਾਹਵਾਨ ਇਹਨਾਂ ਦੀ ਮਦਦ ਕਰਨਾ ਚਾਹਵੇ ਤਾਂ ਇਸ ਫੋਨ ਦੇ ਜ਼ਰੀਏ, ਫੋਨ ਨੰਬਰ ਦੇ ਜ਼ਰੀਏ ਇਹਨਾਂ ਦੀ ਮਦਦ ਕਰ ਸਕਦਾ ਹੈ, ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦਾ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Great Punjab TV, ਬਟਾਲਾ।